ਸਰ, ਮੈਂ ਤਕਰੀਬਨ ਪੌਣੇ ਕੁ ਸੱਤ ਵਜੇ ਦੀ ਗੱਲ ਹੈ ਇਹ, ਤਾਂ ਮੈਂ ਮਤਲਬ ਦਫ਼ਤਰ ਆਪਣੇ ਤੋਂ ਪੌਣੇ ਛੇ ਵਜੇ ਛੁੱਟੀ ਹੋਈ ਆ, ਤਾਂ ਮੈਂ ਪਿੰਡ ਆਪਣੇ ਪੌਣੇ ਸੱਤ ਵਜੇ ਤੱਕ ਪਹੁੰਚਾ। ਮੈਂ ਉੱਥੇ ਪੈਦਲ ਜਾ ਰਿਹਾ ਸੀਗਾ ਆਪਣੇ ਪਿੰਡ ਵੱਲ ਅਤੇ ਮੈਂ ਪਿੰਡ ਸਾਡਾ ਮੇਨ ਰੋਡ ਤੋਂ ਦੋ ਕਿਲੋਮੀਟਰ ਅੰਦਰ ਆ। ਤਾਂ ਫਿਰ ਸਰ, ਮੈਂ ਜਾ ਰਿਹਾ ਸੀਗਾ ਅਤੇ ਪਿੰਡ ਦੇ ਅੱਧ ਵਿੱਚ ਜਾ ਕੇ ਮੇਰੇ ਨਾਲ ਦੋ ਤਿੰਨ ਤਿੰਨ BIKE ਸਵਾਰ ਸੀਗੇ। ਉਹ ਜਾਣੀ ਕੱਚੇ ਰਾਹ ਵਿੱਚ ਦੀ ਨਿਕਲੇ ਆ ਅਤੇ ਉਹਨਾਂ ਨੇ ਮੇਰੇ ਮੂਹਰੇ BIKE ਲਾ ਕੇ ਅਤੇ ਮੇਰੇ ਨਾਲ ਖਿੱਚਾ ਧੂਹੀ ਕੀਤੀ ਆ ਅਤੇ ਮੇਰੇ ਸਿਰ 'ਤੇ ਪਿਸਤੌਲ ਰੱਖੀ, ਇੱਕ ਕੋਲ ਖੰਡਾ ਸੀਗਾ ਅਤੇ ਮੇਰੇ ਹੱਥ ਵਿੱਚ ਸੀਗਾ ਫੋਨ ਅਤੇ ਮੇਰੇ ਕੋਲੋਂ ਫੋਨ ਖੋਹ ਕੇ ਲੈ ਗਏ। ਫਿਰ ਅਸੀਂ ਰਾਵਲਪਿੰਡੀ ਥਾਣੇ ਰਿਪੋਰਟ ਲਿਖਵਾਈ ਹੈ। ਊਸ਼ਾ ਮੈਡਮ ਹੁਣੀ ਸਾਡੇ ਨਾਲ ਕੋਆਪਰੇਟ ਕੀਤਾ ਬਹੁਤ ਜ਼ਿਆਦਾ ਅਤੇ ਉਹ ਕਹਿੰਦੇ ਕਿ ਤੁਹਾਨੂੰ ਦੋਸ਼ੀਆਂ ਨੂੰ ਚੰਗੀ ਜਲਦ ਤੋਂ ਜਲਦ ਫੜਿਆ ਜਾਊਗਾ।
ਤੇ ਕਿਹੜੀ BIKE ਤੇ ਸਵਾਰ ਹੋ ਕੇ ਆਏ ਸੀ ਉਹ?
ਪਲਾਟੀਨਾ ਸੀ ਸਰ ਉਹਨਾਂ ਕੋਲ।
ਤੇ ਉਹ ਪਹਿਲਾਂ ਹੀ ਉੱਥੇ ਮੌਜੂਦ ਸੀ ਜਾਂ ਤੁਹਾਡੇ ਪਿੱਛੇ ਆ ਰਹੇ ਸੀ?
ਨਹੀਂ ਸਰ, ਉਹ ਕੱਚੇ ਰਾਹ ਵਿੱਚ ਖੜ੍ਹੇ ਸੀਗੇ। ਉੱਥੋਂ ਮੈਂ BIKE ਸਟਾਰਟ ਹੁੰਦੀ ਵੀ ਦੇਖੀ ਆ, ਉਹ ਹੌਲੀ ਹੌਲੀ ਆ ਰਹੇ ਸੀਗੇ ਅਤੇ ਜਦੋਂ ਜੋ ਮੇਰੇ ਕੋਲ ਆਏ, ਉਹਨਾਂ ਨੇ ਮੇਰੇ BIKE ਮੂਹਰੇ ਲਗਾ ਲਈ।
ਤੇ ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਸਰ, ਇੱਕ ਕੋਲ ਸੀਗਾ ਪਿਸਤੌਲ ਸੀਗੀ ਅਤੇ ਇੱਕ ਕੋਲ ਖੰਡਾ ਸੀਗਾ। ਇੱਕ ਕੋਲ ਸੀਗਾ ਪਿਸਤੌਲ ਸੀਗੀ ਅਤੇ ਇੱਕ ਕੋਲ ਖੰਡਾ ਸੀਗਾ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਉੱਥੇ ਸਾਡੇ ਰੋਡ 'ਤੇ ਸਿਕਿਉਰਿਟੀ ਲਾਈ ਜਾਵੇ, ਜੋ ਘਟਨਾ ਮੇਰੇ ਨਾਲ ਵਾਪਰੀ ਹੈ ਉਹ ਕਿਸੇ ਹੋਰ ਨਾਲ ਨਾ ਵਾਪਰੇ।
ਤੇ ਮੌਕੇ ਤੇ ਤੁਸੀਂ ਪੁਲਿਸ ਨੂੰ ਦੇ ਦਿੱਤੀ ਆ ਸ਼ਿਕਾਇਤ ਲਿਖਤੀ ਵਗੈਰਾ?
ਹਾਂਜੀ, ਸ਼ਿਕਾਇਤ ਲਿਖ ਦਿੱਤੀ ਸੀ।
Phagwara ਦੇ ਨੇੜਲੇ ਪਿੰਡ ਭਵਿਆਣਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਕੁਝ ਨਕਾਬਪੋਸ਼ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਹਥਿਆਰ ਦਿਖਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਲੁੱਟ ਦਾ ਸ਼ਿਕਾਰ ਹੋਏ ਪੀੜਤ ਨੌਜਵਾਨ ਦੀ ਪਹਿਚਾਣ ਸਾਹਿਲ ਘੇੜਾ ਵਾਸੀ ਪਿੰਡ ਭਵਿਆਣਾ ਵਜੋਂ ਹੋਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ Phagwara ਵਿਖੇ ਜੌਬ ਕਰਦਾ ਹੈ ਤੇ ਉਹ ਹਰ ਰੋਜ਼ ਦੀ ਤਰ੍ਹਾਂ ਬੱਸ ਵਿੱਚ ਸਵਾਰ ਹੋ ਕੇ ਕੰਮ ਤੋਂ ਘਰ ਜਾਂਦਾ ਹੈ ਅਤੇ ਬੀਤੀ ਰਾਤ ਉਹ ਜਿਵੇਂ ਹੀ ਆਪਣੇ ਪਿੰਡ ਭਵਿਆਣਾ ਦੇ ਗੇਟ ਤੇ ਬੱਸ ਵਿੱਚੋਂ ਉਤਰਿਆ ਤਾਂ ਰਸਤੇ ਵਿੱਚ ਖੜ੍ਹੇ ਮੋਟਰਸਾਈਕਲ ਸਵਾਰ ਤਿੰਨ ਨਕਾਬਪੋਸ਼ ਨੌਜਵਾਨਾਂ ਨੇ ਉਸ ਨੂੰ ਹਥਿਆਰ ਦਿਖਾ ਕੇ ਉਸ ਦਾ ਮੋਬਾਈਲ ਫੋਨ ਖੋਹ ਲਿਆ ਅਤੇ ਨੌਜਵਾਨ ਨੇ ਥਾਣਾ ਰਾਵਲਪਿੰਡੀ ਪੁਲਿਸ ਨੂੰ ਇਸ ਸਾਰੀ ਘਟਨਾ ਦੀ ਸ਼ਿਕਾਇਤ ਦੇ ਦਿੱਤੀ ਹੈ। ਨੌਜਵਾਨ ਨੇ ਇਹ ਵੀ ਕਿਹਾ ਕਿ ਥਾਣਾ ਰਾਵਲਪਿੰਡੀ ਪੁਲਿਸ ਨੂੰ ਸੂਚਨਾ ਦੇਣ ਦੇ ਤੁਰੰਤ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲੈਣਗੇ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਸਾਹਿਲ ਖੇੜਾ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਭਵਿਆਣਾ ਪਿੰਡ ਰਹਿਣ ਵਾਲਾ।
ਕੀ ਮਾਮਲਾ ਕੀ ਕਿ ਤੁਹਾਡੇ ਨਾਲ ਪਿੰਡ ਦੇ ਵਿੱਚ ਲੁੱਟ ਹੋਈ ਜਿਹੜੀ?
ਸਰ, ਮੈਂ ਤਕਰੀਬਨ ਪੌਣੇ ਕੁ ਸੱਤ ਵਜੇ ਦੀ ਗੱਲ ਹੈ ਇਹ। ਤਾਂ ਮੈਂ ਮਤਲਬ ਦਫ਼ਤਰ ਆਪਣੇ ਤੋਂ ਪੌਣੇ ਛੇ ਵਜੇ ਛੁੱਟੀ ਹੋਈ ਆ, ਤਾਂ ਮੈਂ ਪਿੰਡ ਆਪਣੇ ਪੌਣੇ ਸੱਤ ਵਜੇ ਤੱਕ ਪਹੁੰਚਾ। ਮੈਂ ਉਸ ਤੋਂ ਪੈਦਲ ਜਾ ਰਿਹਾ ਸੀਗਾ ਆਪਣੇ ਪਿੰਡ ਵੱਲ, ਅਤੇ ਮੈਂ ਪਿੰਡ ਸਾਡਾ ਮੇਨ ਰੋਡ ਤੋਂ ਦੋ ਕਿਲੋਮੀਟਰ ਅੰਦਰ ਆ। ਤਾਂ ਫਿਰ ਸਰ ਮੈਂ ਜਾ ਰਿਹਾ ਸੀਗਾ ਅਤੇ ਪਿੰਡ ਦੇ ਅੱਧ ਵਿੱਚ ਜਾ ਕੇ ਮੇਰੇ ਨਾਲ ਦੋ ਤਿੰਨ ਤਿੰਨ ਬਾਈਕ ਸਵਾਰ ਸੀਗੇ। ਉਹ ਜਾਣੀ ਕੱਚੇ ਰਾਹ ਵਿੱਚ ਦੀ ਨਿਕਲੇ ਆ ਅਤੇ ਉਹਨਾਂ ਨੇ ਮੇਰੇ ਮੂਹਰੇ ਬਾਈਕ ਲਾ ਕੇ ਅਤੇ ਮੇਰੇ ਨਾਲ ਖਿੱਚਾ ਧੂਹੀ ਕੀਤੀ ਹੈ ਅਤੇ ਮੇਰੇ ਸਿਰ 'ਤੇ ਪਿਸਤੌਲ ਰੱਖੀ, ਇੱਕ ਕੋਲ ਖੰਡਾ ਸੀਗਾ ਅਤੇ ਮੇਰੇ ਹੱਥ ਵਿੱਚ ਸੀਗਾ ਫੋਨ, ਅਤੇ ਮੇਰੇ ਕੋਲੋਂ ਫੋਨ ਖੋਹ ਕੇ ਲੈ ਗਏ।
ਇੱਕੋ ਮੋਟਰਸਾਈਕਲ ਤੇ ਸੀਗੇ ਤਿੰਨ ਜਣੇ?
ਹਾਂਜੀ, ਇੱਕੋ ਮੋਟਰਸਾਈਕਲ 'ਤੇ ਸੀਗੇ ਤਿੰਨ।
ਤੇ ਕੋਈ ਨਕਦੀ ਵਗੈਰਾ ਵੀ ਸੀ ਤੁਹਾਡੇ ਕੋਲ?
ਹਾਂਜੀ।
ਪੈਸੇ ਵੀ ਸੀ ਕੋਲ?
ਨਹੀਂ ਨਹੀਂ ਸਰ, ਇਕੱਲਾ ਫੋਨ ਹੀ ਸੀਗਾ।
ਕੋਈ
ਕਿਹੜਾ ਫੋਨ ਸੀਗਾ?
ਟੈਕਨੋ ਸਪਾਰਕ ਸੀਗਾ ਸਰ, ਉਹ ਮੈਨੂੰ ਫਾਦਰ ਸਾਹਿਬ ਨੇ ਮੈਨੂੰ ਬਾਹਰੋਂ ਭੇਜਿਆ ਸੀਗਾ। ਹਾਂਜੀ, ਤਾਂ ਫਿਰ ਅਸੀਂ ਮੈਂ ਆਪਣੇ ਚਾਚਾ ਜੀ ਉਹਨਾਂ ਨੂੰ ਕਾਲ ਕੀਤੀ, ਫਿਰ ਅਸੀਂ ਰਾਵਲਪਿੰਡੀ ਥਾਣੇ ਰਿਪੋਰਟ ਲਿਖਵਾਈ ਹੈ। ਊਸ਼ਾ ਮੈਡਮ ਹੁਣੀ ਸਾਡੇ ਨਾਲ ਕੋਆਪਰੇਟ ਕੀਤਾ ਬਹੁਤ ਜ਼ਿਆਦਾ, ਅਤੇ ਉਹ ਕਹਿੰਦੇ ਕਿ ਤੁਹਾਨੂੰ ਦੋਸ਼ੀਆਂ ਨੂੰ ਚੰਗੀ ਜਲਦ ਤੋਂ ਜਲਦ ਫੜਿਆ ਜਾਊਗਾ।
ਕੋਈ ਪਛਾਣ ਵਗੈਰਾ ਹੋਈ ਬੰਦਿਆਂ ਦੀ, ਕੌਣ ਆ ਬੰਦੇ?
ਹਾਂਜੀ, ਨਹੀਂ ਨਹੀਂ ਸਰ, ਮੂੰਹ ਕਵਰ ਕੀਤਾ ਸੀ ਉਹਨਾਂ ਨੇ।
ਪਹਿਚਾਣ ਹੋਈ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਸਰ ਤਕਰੀਬਨ ਪੌਣੇ ਕੁ ਸੱਤ ਵਜੇ ਦੀ ਘਟਨਾ ਹੈ।
ਤੇ ਕਿਹੜੀ ਬਾਈਕ 'ਤੇ ਸਵਾਰ ਹੋ ਕੇ ਆਏ ਸੀ ਮੁੰਡੇ?
ਪਲਾਟੀਨਾ ਸੀ ਸਰ ਉਹਨਾਂ ਕੋਲ।
ਤੇ ਉਹ ਪਹਿਲਾਂ ਹੀ ਉੱਥੇ ਮੌਜੂਦ ਸੀ ਜਾਂ ਤੁਹਾਡੇ ਪਿੱਛੇ ਆ ਰਹੇ ਸੀ?
ਨਹੀਂ ਸਰ, ਉਹ ਕੱਚੇ ਰਾਹ ਵਿੱਚ ਖੜ੍ਹੇ ਸੀਗੇ, ਉੱਥੋਂ ਮੈਂ ਬਾਈਕ ਸਟਾਰਟ ਹੁੰਦੀ ਵੀ ਦੇਖੀ ਆ, ਉਹ ਹੌਲੀ ਹੌਲੀ ਆ ਰਹੇ ਸੀਗੇ ਅਤੇ ਜਦੋਂ ਜ ਮੇਰੇ ਕੋਲ ਆਏ, ਉਹਨਾਂ ਨੇ ਮੇਰੇ ਬਾਈਕ ਮੂਹਰੇ ਲਗਾ ਲਈ।
ਹੂੰ ਹੂੰ ਤੇ ਕੀ ਹਥਿਆਰ ਵਗੈਰਾ ਕੀ ਸੀ ਉਹਨਾਂ ਕੋਲ?
ਸਰ ਇੱਕ ਕੋਲ ਸੀਗਾ ਪਿਸਤੌਲ ਸੀਗੀ ਅਤੇ ਇੱਕ ਕੋਲ ਖੰਡਾ ਸੀਗਾ।
ਹੂੰ ਵੀ ਮੌਕੇ 'ਤੇ ਤੁਸੀਂ ਪੁਲਿਸ ਆਈ ਆ ਉੱਥੇ ਮੌਕਾ ਦੇਖਣ ਗਈ ਪੁਲਿਸ?
ਹਾਂਜੀ ਹਾਂਜੀ ਸਰ।
ਕੋਈ ਸੀਸੀਟੀਵੀ ਕੈਮਰੇ ਹੈਗੇ ਉੱਥੇ ਮੌਕੇ ਤੇ?
ਨਹੀਂ ਸਰ, ਸੀ ਸੀ ਟੀ ਵੀ ਕੈਮਰਾ ਨਹੀਂ।
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਕਿਸੇ ਦੇ ਨਾਲ ਕੋਈ?
ਨਹੀਂ ਨਹੀਂ ਸਰ, ਰੰਜਿਸ਼ ਕਿਸੇ ਨਾਲ ਵੀ ਨਹੀਂ ਹੈਗੀ ਮੇਰੀ।
ਯਾਨੀ ਕਿ
ਤੁਹਾਨੂੰ ਕੀ ਲੱਗਦਾ ਵੀ ਲੁੱਟ ਖੋਹ ਕਰਕੇ ਵੀ ਇਹ ਸਾਰਾ?
ਹਾਂਜੀ ਹਾਂਜੀ, ਨਹੀਂ ਸਰ, ਮੈਂ ਪਹਿਲਾਂ ਨਹੀਂ ਹੈਗਾ ਉੱਥੇ, ਜਿੰਨਾ ਲੁੱਟ ਖੋਹ ਹੋਈ ਆ
ਯਾਨੀ
ਹੂੰ
ਉੱਥੇ ਕਈ ਇੱਦਾਂ ਵਾਰਦਾਤਾਂ ਹੋ ਚੁੱਕੀਆਂ ਹੈ।
ਉਸ ਰੋਡ ਦੇ ਉੱਤੇ?
ਹਾਂਜੀ, ਉਸ ਰੋਡ ਉੱਤੇ।
ਤੁਸੀਂ ਉਹਦਾ ਪਛਾਣ ਲਓਗੇ ਬੰਦੇ, ਜੇ ਅਗਰ ਪਛਾਣਨੇ ਹੋ, ਤੁਹਾਡੇ ਸਾਹਮਣੇ ਹੋਣ ਤਾਂ ਕੋਈ?
ਨਹੀਂ ਸਰ, ਉਹਨਾਂ ਨੇ ਫੇਸ ਕਵਰ ਕੀਤੇ ਹੋਏ ਸੀਗੇ, ਹਨੇਰਾ ਸੀਗਾ ਹੋਇਆ।
ਹੂੰ
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹਾਂ ਕਿ ਉੱਥੇ ਸਾਡੇ ਰੋਡ 'ਤੇ ਸਿਕਿਉਰਿਟੀ ਲਾਈ ਜਾਵੇ, ਜੋ ਘਟਨਾ ਮੇਰੇ ਨਾਲ ਵਾਪਰੀ ਆ ਉਹ ਕਿਸੇ ਹੋਰ ਨਾਲ ਨਾ ਵਾਪਰੇ।
ਤੇ ਮੌਕੇ 'ਤੇ ਤੁਸੀਂ ਪੁਲਿਸ ਨੂੰ ਦੇ ਦਿੱਤੀ ਆ ਸ਼ਿਕਾਇਤ ਲਿਖਤੀ ਵਗੈਰਾ?
ਹਾਂਜੀ, ਸ਼ਿਕਾਇਤ ਲਿਖ ਦਿੱਤੀ ਸੀ।